ਨਸ਼ਾ ਖਤਮ ਕਰਨਾ ਸਰਕਾਰ ਦੀ ਇੱਕ ਵੱਡੀ ਸਿਰਦਰਦੀ ਬਣ ਚੁੱਕੀ ਹੈ। ਨਸ਼ੇ ਨੂੰ ਲੈ ਕੇ ਕਈ ਸਰਕਾਰਾਂ ਬਣ ਗਈਆਂ ਤੇ ਕਈ ਸਰਕਾਰਾਂ ਚੱਲ ਗਈਆਂ, ਪਰ ਤੁਹਾਨੂੰ ਦੱਸਦੇ ਚੱਲੀਏ ਕਿ ਹੁਣ ਪੰਜਾਬ ਦੇ ਨੌਜਵਾਨਾਂ ਨੇ ਨਸ਼ਾ ਖਤਮ ਕਰਨ ਦੇ ਮੁੱਦੇ ਨੂੰ ਆਪਣੇ ਮੋਢਿਆਂ ਤੇ ਚੱਕ ਲਿਆ ਹੈ। ਮੇਰੇ ਨਾਲ ਖੜੇ ਨੇ ਭਾਈ ਬਲਜਿੰਦਰ ਸਿੰਘ ਖਾਲਸਾ ਜੀ ਤੇ ਆ ਇਹਨਾਂ ਦੇ ਪਿੱਛੇ ਬਿਲਕੁਲ ਇਹਨਾਂ ਦੇ ਜਿਹੜੇ ਨੌਜਵਾਨ ਸਾਥੀ ਨੇ, ਉਹ ਖੜੇ ਨੇ ਤੇ ਇਹਨਾਂ ਨੇ ਹੱਥਾਂ ਦੇ ਵਿੱਚ ਇੱਕ ਵੱਡੀ ਫਲੈਕਸ ਫੜ ਲਈ ਹੈ। ਮੈਂ ਤੁਹਾਨੂੰ ਦੱਸ ਦਵਾਂ, ਸਾਡੇ ਕੈਮਰਾਮੈਨ ਸਾਹਿਬ ਜੇ ਫਲੈਕਸ ਵੱਲ ਕੈਮਰਾ ਫੋਕਸ ਕਰਨਗੇ, ਪੰਜਾਬ ਵਿੱਚ ਵਗ ਰਿਹਾ ਨਸ਼ਿਆਂ ਦਾ ਦਰਿਆ ਨੌਜਵਾਨਾਂ ਨੂੰ ਦਿਨੋਂ ਦਿਨ ਨਿਗਲਦਾ ਜਾ ਰਿਹਾ ਹੈ। Dal Khalsa ਅਤੇ ਆਯੁਰ ਜੀਵਨ ਵੱਲੋਂ ਪੰਜਾਬ ਭਰ ਵਿੱਚ ਨਸ਼ਿਆਂ ਖਿਲਾਫ ਲਹਿਰ ਚਲਾਈ ਜਾ ਰਹੀ ਹੈ, ਜਿਸ ਤਹਿਤ ਪੰਜਾਬ ਭਰ ਵਿੱਚ ਫ੍ਰੀ ਨਸ਼ਾ ਛੁਡਾਊ ਕੈਂਪ ਲਗਾਏ ਜਾਂਦੇ ਹਨ। ਕੋਈ ਵੀ ਵਿਅਕਤੀ ਪੈਸੇ ਦੀ ਘਾਟ ਕਰਕੇ ਨਸ਼ਾ ਨਾ ਛੱਡ ਪਾ ਰਿਹਾ ਹੋਵੇ ਤਾਂ ਕੈਂਪ ਦਾ ਲਾਭ ਲੈ ਸਕਦਾ। ਵੱਡੀ ਗੱਲ ਹੈ, ਥੱਲੇ ਜਿਹੜੀ ਅਪੀਲ ਕੀਤੀ ਗਈ ਹੈ, ਉਹ ਕਹਿ ਰਹੇ ਨੇ ਪੰਜਾਬ ਦੇ ਹਰੇਕ ਵਰਗ ਨੂੰ ਅਪੀਲ ਹੈ, ਮੈਨੂੰ ਕੀ, ਮੈਨੂੰ ਕੀ ਦੀ ਆਦਤ ਛੱਡੋ, ਆਪਣੀ ਜ਼ਿੰਮੇਵਾਰੀ ਸਮਝੋ। ਮਤਲਬ ਮੈਨੂੰ ਕੀ, ਤੈਨੂੰ ਕੀ, ਉਹ ਗੱਲ ਇੱਥੇ ਆ ਗਈ ਹੈ। ਭਾਰਤੀ ਹਕੂਮਤ ਵੱਲੋਂ ਪੰਜਾਬ ਨਾਲ ਕੀਤੇ ਜਾ ਰਹੇ ਵਿਤਕਰਿਆਂ ਖਿਲਾਫ ਲੜਨ ਲਈ ਇਕਜੁੱਟ ਹੋਵੋ। ਇੱਕ ਸਰਕਾਰ ਖਿਲਾਫ ਵੀ ਮੋਰਚੇਬੰਦੀ ਹੈ। ਦੂਜੇ ਪਾਸੇ ਚਲੀਏ, ਪੰਜਾਬ ਦੀ ਕਿਸਾਨੀ ਅਤੇ ਜਵਾਨੀ ਨੂੰ ਬਚਾਉਣ ਅਤੇ ਪੰਥ ਅਤੇ ਪੰਜਾਬ ਦੀ ਚੜ੍ਹਦੀ ਕਲਾ ਲਈ Dal Khalsa ਦੇ ਮੈਂਬਰ ਬਣੋ। ਵੱਡੀ ਗੱਲ ਹੈ, ਭਾਈ ਬਲਜਿੰਦਰ ਸਿੰਘ ਖਾਲਸਾ ਜੀ ਸਾਡੇ ਨਾਲ ਜੁੜੇ ਹੋਏ ਨੇ। ਖਾਲਸਾ ਸਾਹਿਬ, ਕਿਉਂ ਇੱਦਾਂ ਦਾ ਵਿਚਾਰ ਆਇਆ ਕਿ ਨਸ਼ਾ ਛੁਡਾਉਣ ਵਾਸਤੇ ਫ੍ਰੀ ਕੈਂਪ ਲਾਏ ਜਾਣ, ਫ੍ਰੀ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਚੌਂਕਾਂ ਦੇ ਉੱਤੇ ਫਲੈਕਸ ਐਕਟੀਵਿਟੀ ਕੀਤੀ ਜਾਵੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਤਰ੍ਹਾਂ ਹੋਇਆ, ਜਿਹੜਾ ਆਪਣੇ Dal Khalsa ਆ, ਸੰਘਰਸ਼ ਉਹਨਾਂ ਦਾ ਪਹਿਲਾਂ ਤੋਂ ਹੀ ਚੱਲਦਾ ਪਿਆ ਹੈ ਸਰਕਾਰਾਂ ਦੇ ਨਾਲ। ਹੁਣ ਸਰਦਾਰ ਪਰਮਜੀਤ ਸਿੰਘ ਮੰਡ ਜੀ ਪ੍ਰਧਾਨ ਬਣੇ ਆ Dal Khalsa ਦੇ। ਉਹਨਾਂ ਨੇ ਹੁਣ ਇਹ ਲਹਿਰ ਚਲਾਈ ਹੈ ਪੂਰੇ ਪੰਜਾਬ 'ਚ, ਜਿੱਦਾਂ ਹਰ ਇੱਕ ਜ਼ਿਲ੍ਹੇ 'ਚ ਜਥੇਦਾਰ ਹੁੰਦੇ ਆ, ਵੀ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਵੀ ਜਿੰਨੇ ਵੀ ਕੋਈ ਜ਼ਿਲ੍ਹੇ 'ਚ 20 ਸਾਲ ਤੱਕ ਦੇ ਬੱਚੇ ਹੈਗੇ ਆ, ਨਸ਼ੇ 'ਚ ਫਸ ਚੁੱਕੇ ਆ, ਉਹਨਾਂ ਦਾ ਇਲਾਜ ਫ੍ਰੀ ਕੀਤਾ ਜਾਵੇ। ਕਿਉਂਕਿ ਉਹ ਬੱਚੇ ਜਿਹੜੇ ਹੁੰਦੇ 18 ਤੋਂ 20 ਸਾਲ ਵਾਲੇ, ਘਰੋਂ ਚੋਰੀ ਹੀ ਪੈਸਾ, ਮਤਲਬ ਗੱਲ ਕਾਹਦੀ, ਘਰਦਿਆਂ ਤੋਂ ਕਿਸੇ ਨਾ ਕਿਸੇ ਬਹਾਨੇ ਲੈ ਕੇ ਨਸ਼ੇ ਦੇ ਆਦੀ ਹੋ ਜਾਂਦੇ ਆ। ਉਹਨਾਂ ਨੂੰ ਛੁਡਾਉਣ ਲਈ ਕੋਈ ਵੀ ਹੈਲਪ ਨਹੀਂ ਹੁੰਦੀ, ਜਦ ਕਿ ਉਹਨਾਂ ਦਾ ਸੀਨੀਅਰ ਜਿਹੜਾ ਹੁੰਦਾ, ਉਹਨਾਂ ਨੂੰ ਹੀ ਇਸਤੇਮਾਲ ਕਰਦੇ ਛੋਟੇ ਬੱਚਿਆਂ ਨੂੰ, ਜਿਹੜੇ ਕਿ ਪਲੱਸ 2 ਜਾਂ 10ਵੀਂ ਦੇ ਆਸ-ਪਾਸ ਦੇ ਬੱਚੇ ਹੁੰਦੇ ਆ। ਤੁਸੀਂ ਉਹਨਾਂ ਨੂੰ ਨਸ਼ਾ ਜਿਹੜਾ ਹੈ ਲੱਗ ਤਾਂ ਗਿਆ, ਛੁਡਾਉਣ ਲਈ ਕੋਈ ਮੂਹਰੇ ਨਹੀਂ ਆਉਂਦਾ। ਇਸ ਤੋਂ ਇਲਾਵਾ ਹੋਰ ਵੀ ਗੱਲਾਂ ਹੈਗੀਆਂ ਜਿਹੜੀਆਂ ਕਿ ਬੰਦੇ ਹੋਰ, ਮਤਲਬ ਉਸ ਤੋਂ ਉੱਪਰ ਕਹਿ ਲਓ ਉਮਰ ਦਾ ਹਿਸਾਬ ਨਹੀਂ ਹੁੰਦਾ ਵੀ ਨਸ਼ਾ ਤਾਂ ਨਸ਼ਾ ਹੀ ਆ। ਜਿਹੜੇ ਬੰਦੇ ਕੋਈ ਪੈਸੇ ਦੀ ਗੁੰਜਾਇਸ਼ ਕਰਕੇ ਨਸ਼ਾ ਨਹੀਂ ਛੱਡ ਸਕਦੇ, ਤਾਂ Dal Khalsa ਨੇ ਇਹ ਕੋਸ਼ਿਸ਼ ਕੀਤੀ ਹੈ ਵੀ ਅਸੀਂ ਇਸ ਦੇ ਉੱਪਰ ਕੋਈ ਨਾ ਕੋਈ ਉਪਰਾਲਾ ਕੀਤਾ ਜਾਵੇ, ਕਿਉਂਕਿ ਆਪਾਂ ਆਪਣਾ ਪੰਥ ਦੀ ਗੱਲ ਕਰਦੇ ਹਾਂ, ਆਪਣੇ ਪੰਜਾਬ ਦੀ ਗੱਲ ਕਰਦੇ ਹਾਂ ਬਚਾਉਣ ਲਈ। ਤੇ ਜੇ ਸਾਡਾ ਪੰਜਾਬ ਜਾਂ ਆਪਣਾ ਖਾਲਸਾ ਪੰਥ ਤਾਂ ਹੀ ਬਚਿਆ ਰਹੇਗਾ ਜੇ ਸਾਡਾ ਇਹ ਵਰਗ ਬਚੂਗਾ। ਜੇ ਨੌਜਵਾਨ ਵਰਗ ਹੀ ਸਾਡਾ ਨਸ਼ੇ 'ਚ ਡੁੱਬ ਕੇ ਪਤਾ ਨਹੀਂ ਲੱਗ ਰਿਹਾ ਉਹਨਾਂ ਨੂੰ ਕੀ ਕਰ ਰਹੇ, ਕੀ ਨਹੀਂ ਕਰ ਰਹੇ। ਤਾਂ ਉਹ ਇੱਕ ਉਪਰਾਲਾ ਸਰਦਾਰ ਪਰਮਜੀਤ ਸਿੰਘ ਮੰਡ ਹੁਣਾਂ ਨੇ ਕੀਤਾ ਵੀ ਇਹ ਜਿਹੜੀ ਕੋਸ਼ਿਸ਼ ਅਸੀਂ ਅੱਗੇ ਤਾਂ ਕੈਂਪ ਤਾਂ ਲਗਾਈ ਦੇ ਹਰ ਮਹੀਨੇ ਨਸ਼ਾ ਛੁਡਾਊ ਦੇ, ਤੇ ਜਿਹੜਾ ਇਹ ਹੈਗਾ ਆ ਜਾਗਰੂਕ ਕੈਂਪ ਅਸੀਂ ਇਹ ਹੁਣ ਸਟਾਰਟ ਕੀਤਾ ਮੰਡ ਸਾਹਿਬ ਦੀ ਅਗਵਾਈ ਹੇਠ।
ਖਾਲਸਾ ਜੀ, ਲੱਗਦਾ ਕਿ ਜਿਹੜਾ ਨਸ਼ਾ ਖਤਮ ਕਰਨ ਦਾ ਕੰਮ ਹੈ ਉਹ ਸਰਕਾਰ ਨੂੰ ਆਪਣੇ ਮੋਢਿਆਂ ਤੇ ਲੈਣਾ ਚਾਹੀਦਾ ਸੀ, ਜਿਸ ਦੇ ਵਿੱਚ ਸਮਾਜਿਕ ਸੰਸਥਾਵਾਂ ਜਾਂ Dal Khalsa ਨੂੰ ਮੋਹਰੇ ਆਉਣਾ ਪੈ ਰਿਹਾ।
ਵੀਰ ਜੀ, ਇਹ ਗੱਲ ਗਲਤ ਹੈ ਵੀ ਜੇ ਕਹੀਏ ਵੀ ਸਰਕਾਰ ਨੂੰ ਹੀ ਇਹ ਕੰਮ ਲੈਣਾ ਚਾਹੀਦਾ। ਇਹ ਜੋ ਨਸ਼ਾ ਹੈਗਾ ਆ, ਇਹ ਤਾਂ ਚਲੋ ਪਤਾ ਹੈ ਸਰਕਾਰ ਤੋਂ ਉੱਪਰ ਤਾਂ ਕੋਈ ਹੈ ਹੀ ਨਹੀਂ ਹੈਗਾ। ਨਸ਼ਾ ਬੰਦ ਕਰਨਾ ਜਾਂ ਨਸ਼ਾ ਛਡਾਉਣਾ, ਇਹ ਸਰਕਾਰਾਂ ਦੇ ਕੰਮ ਹੁੰਦੇ ਆ, ਲੇਕਿਨ ਇਹ ਹੈ ਵੀ ਜਿਹੜਾ ਮੰਨ ਲਓ ਕੋਈ ਨਸ਼ੇ 'ਚ ਫਸ ਚੁੱਕੇ ਹੈਗੇ ਆ, ਉਹਨਾਂ ਦਾ ਜਿਹੜਾ ਛਡਾਉਣ ਦਾ ਹੈ, ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਹਿਯੋਗ ਦੇਣਾ ਪਊਗਾ। ਸਹਿਯੋਗ ਆਪਾਂ ਆਪਣੇ ਬੱਚਿਆਂ ਨੂੰ ਤਾਂ ਬਚਾ ਸਕਦੇ ਹਾਂ, ਸਾਨੂੰ ਜੇ ਸਮਾਜ ਨੂੰ ਜੇ ਬਚਾਉਣਾ ਹੈਗਾ ਨਾ, ਤਾਂ ਹੀ ਸਾਡੇ ਬੱਚੇ ਸੇਫ ਰਹਿਣਗੇ। ਜੇ ਆਪਾਂ ਸਰਕਾਰਾਂ ਦੇ ਮੰਨ ਲਓ ਆਧਾਰੇ ਤੇ ਰਹਿ ਜਾਈਏ, ਸਰਕਾਰਾਂ ਚਲੋ ਕਈ ਗੱਲਾਂ ਹੁੰਦੀਆਂ ਵੀ ਗੱਲਾਂ ਕਾਗਜ਼ਾਂ 'ਚ ਤਾਂ ਨਸ਼ੇ ਛੁਡਵਾਉਣ ਦੇ ਕੈਂਪ ਖੋਲ੍ਹੇ ਹੋਏ ਆ, ਬੜੇ ਕੰਮ ਚਲੋ ਕਰਦੀਆਂ, ਅਸੀਂ ਉਸ ਗੱਲ ਤੇ ਖਟਾਸ ਨਹੀਂ ਕੱਟਦੇ। ਮਤਲਬ ਰਲਾ ਮਿਲਾ ਕੇ ਗੱਲ ਮੁੱਕਦੀ ਇੱਥੇ ਆ ਵੀ ਸਾਨੂੰ ਆਪਣੇ ਵਰਗ ਨੂੰ ਬਚਾਉਣ ਲਈ ਸਾਰਿਆਂ ਨੂੰ ਇਕਜੁੱਟ ਹੋਣਾ ਪਊਗਾ। ਆਪਣੇ ਪੰਜਾਬ ਦੇ ਅਸੀਂ ਨਾਂ ਤਾਂ ਲੈਂਦੇ ਵੀ ਪੰਜਾਬ ਸਾਡਾ ਖਾਲਸਾ ਰਾਜ ਹੋਵੇ, ਪਰ ਖਾਲਸਾ ਰਾਜ ਤਾਂ ਹੀ ਹੋਊਗਾ ਜੇ ਅਸੀਂ ਸਾਰਿਆਂ ਦੇ ਇਕਜੁੱਟ ਹੋਈਏ ਵੀ ਆਪਾਂ ਜੋ ਨਸ਼ਾ ਪੀਂਦੇ ਆ ਉਹਨਾਂ ਨੂੰ ਛੁਡਵਾਈਏ, ਨਾ ਕਿ ਨਸ਼ਾ ਵੇਚਣ ਵਾਲਿਆਂ ਤੇ ਖਟਾਸ ਕਰੀਏ। ਇਹ ਸਾਡੇ ਕੰਮ ਨਹੀਂ ਹੈਗੇ।
ਖਾਲਸਾ ਜੀ, ਜੇ ਗੱਲ ਕਰੀਏ ਆਪਾਂ, ਕਿੰਨਾ ਕੁ ਸਮੇਂ ਹੋ ਗਿਆ ਤੁਹਾਨੂੰ ਫ੍ਰੀ ਮੈਡੀਕਲ ਜਿਹੜਾ ਕੈਂਪ ਲਾ ਰਹੇ, ਨਸ਼ਾ ਛੁਡਾਊ ਕੈਂਪ ਲਾ ਰਹੇ ਆ ਜਾਂ ਲੋਕਾਂ ਨੂੰ ਅਵੇਅਰ ਕਰ ਰਹੇ ਆ, ਕਿੰਨਾ ਕੁ ਸਮਾਂ ਹੋ ਗਿਆ?
ਵੀਰ ਜੀ, ਨਸ਼ਾ ਛੁਡਾਉਣ ਦੇ ਕੈਂਪ ਦੀ ਗੱਲ ਕਰਦੇ ਆ, ਇਹ ਤਾਂ ਮੈਂ ਜਦੋਂ ਦੀ ਮੈਨੂਫੈਕਚਰਿੰਗ ਆਪਣੀ ਸਟਾਰਟ ਕੀਤੀ ਮਹਾਰਾਜ ਦੀ ਕਿਰਪਾ ਨਾਲ, ਤਾਂ ਗੁਰੂ ਮਹਾਰਾਜ ਸੇਵਾ ਲੈ ਰਹੇ, ਅਸੀਂ ਕੈਂਪ ਲਗਾਈ ਜਾ ਰਹੇ ਹਾਂ। 2007 ਤੋਂ ਇਹ ਮੈਂ ਆਪਣਾ ਕੰਮ ਸ਼ੁਰੂ ਕੀਤਾ। ਬਾਕੀ ਇਹ ਆਪਣੇ ਸਰਦਾਰ ਪਰਮਜੀਤ ਸਿੰਘ ਮੰਡ Dal Khalsa ਤੋਂ ਇਹਨਾਂ ਨੇ ਜਿਹੜੀ ਇਹ ਲਹਿਰ ਚਲਾਈ ਹੈ ਪੂਰੇ ਪੰਜਾਬ ਭਰ ਦੇ ਵਿੱਚ, ਵੀ ਇਹ ਹੁਣ ਅਸੀਂ ਉਹਨਾਂ ਨਾਲ ਮਿਲ ਕੇ Dal Khalsa ਵੱਲੋਂ ਪੂਰੇ ਪੰਜਾਬ 'ਚ ਅਸੀਂ ਇਹਦਾ ਫ੍ਰੀ ਬੱਚਿਆਂ ਨੂੰ ਨਸ਼ਾ ਛੁਡਾਉਣ ਦਾ ਮਤਲਬ ਕੋਸ਼ਿਸ਼ ਕਰੀਦੀ ਹੈ। ਜੋ ਵੀ ਬੱਚਾ ਫਸਿਆ ਹੈ ਵੀ Dal Khalsa ਦੇ ਨਾਲ ਸੰਪਰਕ ਕਰਨ, ਪੈਸੇ ਦੀ ਘਾਟ ਕਰਕੇ ਨਹੀਂ ਨਸ਼ਾ ਛੱਡ ਹੋ ਰਿਹਾ ਤਾਂ ਮਿਲਣ ਆ ਕੇ, ਉਹਨਾਂ ਦਾ ਪੂਰੇ ਦਾ ਪੂਰਾ ਆਪਾਂ ਸਾਥ ਦੇਵਾਂਗੇ।
ਖਾਲਸਾ ਜੀ, ਇੱਕ ਲੰਮਾ ਸਮਾਂ ਹੋ ਗਿਆ ਤੁਹਾਨੂੰ ਇਸ ਸੈਕਟਰ ਦੇ ਵਿੱਚ ਕੰਮ ਕਰਦੇ ਹੋਏ, ਕੀ ਕੁਝ ਤੁਹਾਨੂੰ ਲੱਗਦਾ ਕਿ ਕਿਉਂ ਆਖਿਰਕਾਰ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਦੇ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਨੇ? ਕਿਉਂਕਿ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਕਿ ਨਸ਼ਿਆਂ ਦਾ ਜਿਹੜਾ ਦਰਿਆ ਹੈ ਉਸ ਤੋਂ ਨੌਜਵਾਨਾਂ ਨੂੰ ਬਚਾਉਣਾ ਹੈ, ਕੀ ਤੁਹਾਨੂੰ ਲੱਗਦਾ ਕੀ ਕੁਝ ਕਾਰਨ ਹੈ ਕਿ ਨੌਜਵਾਨ ਨਸ਼ਿਆਂ ਵੱਲ ਨੂੰ ਹੋ ਰਹੇ ਨੇ?
ਜਿਹੜਾ
ਤੁਹਾਡਾ ਐਕਸਪੀਰੀਅੰਸ ਕੀ ਕੁਝ ਕਹਿੰਦਾ ਹੈ?
ਨਸ਼ਾ ਵੀਰ ਜੀ ਜਿਹੜਾ ਆ, ਇੱਕ ਤਾਂ ਜਿਹੜੇ ਛੋਟੀ ਉਮਰ ਦੇ ਬੱਚੇ ਆ, ਜੋ ਅਸੀਂ ਟੀਵੀ ਦੇਖਦੇ ਆ, ਜੋ ਅਸੀਂ ਕਲਚਰ ਦੇਖਦੇ ਆ ਗਾਣਿਆਂ ਦਾ, ਉਹ ਚੀਜ਼ਾਂ ਨੂੰ ਪ੍ਰਮੋਟ ਕਰਦਾ ਆ। ਗਾਣੇ ਵੀ ਇੱਕ ਤਰ੍ਹਾਂ ਦੇ ਮਤਲਬ ਇਸ ਚੀਜ਼ ਨੂੰ ਬੜਾ ਉਤਸ਼ਾਹਿਤ ਕਰਦੇ ਆ ਵੀ ਜੋ ਅਸੀਂ ਸੁਣਦੇ ਆ ਤਾਂ ਉਹੀ ਅਸੀਂ ਫੀਲਿੰਗ ਲੈਣਾ ਚਾਹੁੰਦੇ ਆ। ਤਾਂ ਹੁਣ ਕੀ ਬੜੀ ਹੈਰਾਨੀ ਹੁੰਦੀ ਕੈਂਪਾਂ ਦੇ ਵਿੱਚ, ਕਦੀ ਟਾਈਮ ਕੱਢ ਕੇ ਬੈਠੋ ਸਾਡੇ ਨਾਲ, 18 ਤੋਂ 20 ਸਾਲ ਦੇ ਬੱਚੇ ਅਫੀਮ ਦੀ ਤੋਲਾ ਤੋਲਾ ਮਾਤਰਾ ਲੈਂਦੇ ਆ। ਇੱਕ ਤੋਲਾ ਕਹਿਣ ਨੂੰ ਹੁੰਦੀ ਆ, ਤਾਂ ਉਹ ਅਕਸਰ ਅੱਗੇ ਸੁਣਦਿਆਂ ਕਰਦੇ ਹੁੰਦੇ ਸੀ, ਬੰਦਾ ਤੋਲੇ 2 ਤੋਲੇ ਜਿਹੜੇ ਕੋਈ ਬੱਸ ਚਲਾਉਂਦਾ, ਟਰੱਕ ਚਲਾਉਂਦਾ, ਨਸ਼ਾ ਕਰਦੇ ਆ। ਹੁਣ ਜਿਹੜੇ ਬੱਚੇ ਆ ਅਫੀਮ ਦੀ ਇੰਨੀ ਮਾਤਰਾ ਲੈ ਰਹੇ, ਮਤਲਬ ਮਨ ਦੁਖੀ ਬਹੁਤ ਹੁੰਦਾ ਆ ਵੀ ਕੱਲ੍ਹ ਨੂੰ ਸਾਡੇ ਬੱਚੇ ਵੀ ਆ, ਅਸੀਂ ਮਤਲਬ ਕਿੱਧਰ ਨੂੰ ਸਾਡਾ ਪੰਜਾਬ ਯੂਥ ਜਾ ਰਿਹਾ ਆ, ਅੱਜ ਪਤਾ ਹੀ ਨਹੀਂ ਚੱਲ ਰਿਹਾ। ਚਿੱਟਾ ਆ, ਮਤਲਬ ਬੇਹਿਸਾਬਾ। ਇਹ ਸਰਕਾਰਾਂ ਦੇ ਕੰਮ ਆ, ਜੇ ਨੱਥ ਪਾਣੀ ਹੋਵੇ, ਸਰਕਾਰ ਚਾਹਵੇ ਕੁਝ ਵੀ ਹੋ ਸਕਦਾ ਹੈ।
ਰਾਈਟ। ਭਾਈ ਸਾਹਿਬ, ਕੀ ਨਾਮ ਜੀ ਆਪਣਾ ਜੀ?
ਹਰਪ੍ਰੀਤ ਸਿੰਘ ਜੀ।
ਹਾਂ, ਹਰਪ੍ਰੀਤ ਸਿੰਘ ਜੀ, ਕੀ ਕੁਝ ਮੰਨਦੇ ਹੋ, ਕਿਉਂ ਆਖਿਰਕਾਰ ਨੌਜਵਾਨ ਜਿਹੜੇ ਨੇ ਉਹ ਨਸ਼ਿਆਂ ਦੇ ਦਰਿਆ ਦੇ ਵਿੱਚ ਡੁੱਬਦੇ ਜਾ ਰਹੇ ਨੇ?
ਸਰ, ਇਹ ਪਹਿਲਾਂ ਬੱਚੇ ਜਿਹੜੇ ਛੋਟੇ ਆ ਨਾ, ਜਿਸ ਵੇਲੇ 18 ਤੋਂ 20 ਸਾਲ ਦੀ ਜਿਹੜੀ ਉਮਰ ਆ ਨਾ, ਇਹ ਬੜੀ ਨਾਜ਼ੁਕ ਉਮਰ ਹੁੰਦੀ ਆ। ਇਸ ਟਾਈਮ ਦੇ ਵਿੱਚ ਬੱਚਿਆਂ ਨੂੰ ਇੱਕ ਪਹਿਲਾਂ ਸ਼ੌਂਕ ਦੇ ਤੌਰ ਦੇ ਉੱਪਰ ਨਾ ਸ਼ੁਰੂ ਕਰ ਲੈਂਦੇ ਆ ਕਿ ਸਟਾਰਟਿੰਗ ਹੁੰਦੀ ਆ ਅਫੀਮ ਤੋਂ, ਉਸ ਤੋਂ ਅੱਗੇ ਜਿੱਦਾਂ ਦੀ ਸੁਸਾਇਟੀ 'ਚ ਰਹਿਣਾ ਉਦਾਂ ਦੀ ਸੁਸਾਇਟੀ ਦੇ ਵਿੱਚ ਬੰਦਾ ਅੱਗੇ ਵੱਧਦਾ ਚੱਲ ਜਾਂਦਾ। ਉਹ ਟਾਈਮ ਦਾ ਪਤਾ ਨਹੀਂ ਲੱਗਦਾ ਕਿ ਕਦੋਂ ਅਫੀਮ ਤੋਂ ਸਟਾਰਟ ਹੋ ਕੇ ਬੰਦਾ ਚਿੱਟੇ ਤੱਕ, ਇੰਜੈਕਟ ਕਰਨ ਤੱਕ ਪਹੁੰਚ ਜਾਂਦਾ। ਤੇ ਇਸ ਚੀਜ਼ ਨੂੰ ਜਿਹੜਾ ਆ ਬੜੀ ਮਤਲਬ ਸਖਤੀ ਦੇ ਨਾਲ ਨੱਥ ਪਾਉਣ ਦੀ ਬਹੁਤ ਲੋੜ ਆ। ਗੌਰਮੈਂਟ ਨੂੰ ਆਪਣੇ ਲੈਵਲ ਦੇ ਉੱਪਰ ਵੀ ਇਸ ਨੂੰ ਕੰਮ ਕਰਨਾ ਬਹੁਤ ਜ਼ਰੂਰੀ ਆ। ਪਰ ਜੇ ਆਪਾਂ ਇਕੱਲਾ ਗੌਰਮੈਂਟ ਦੇ ਬਹਿ ਜਾਈਏ ਤਾਂ ਕੁਝ ਆਪ ਨਾ ਕਰ ਸਕੀਏ ਤਾਂ ਵੀ ਬਹੁਤ ਔਖਾ ਨਾ, ਕਿ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇਸ ਨਸ਼ੇ ਨੂੰ ਪੰਜਾਬ ਤੋਂ ਨਸ਼ਾ ਮੁਕਤ ਕਰਨਾ ਪਏਗਾ।
ਖਾਲਸਾ ਜੀ, ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ, ਜਿਹੜੇ ਨਸ਼ੇ ਦੇ ਦਰਿਆ ਦੇ ਵਿੱਚ ਡਿੱਗ ਗਏ ਨੇ, ਉਹਨਾਂ ਨੂੰ ਤੁਹਾਡੇ ਨਾਲ ਸੰਪਰਕ ਕਰਨ ਵਾਸਤੇ ਕੀ ਕੁਝ ਕਰਨਾ ਪਵੇਗਾ? ਕਿੱਥੇ ਤੁਹਾਨੂੰ ਸੰਪਰਕ ਕਰ ਸਕਦੇ, ਕਿਹੜੇ ਨੰਬਰਾਂ ਤੇ ਕੰਟੈਕਟ ਕਰ ਸਕਦੇ?
ਸਰ, ਸਾਡੇ ਨੰਬਰ ਜਿਹੜੇ ਆ ਤੁਹਾਨੂੰ ਫਲੈਕਸ ਦੇ ਦੁਆਰਾ ਇੱਕ ਵਾਰੀ ਨਿਗਾਹ ਮਰਵਾ ਦਿਓ, ਨੰਬਰ ਸਾਡੇ ਲਿਖੇ ਹੋਏ ਆ। ਸਾਡੇ ਮਹੀਨੇ ਦੇ ਵਿੱਚ ਸਾਡੇ 3 ਦਿਨ ਕੈਂਪ ਚੱਲਦੇ ਆ ਜਿਹੜੇ ਫ੍ਰੀ ਚੱਲਦੇ ਆ। ਇੱਕ ਮਾਲਪੁਰ ਸਿੰਘ ਸਭਾ ਗੁਰਦੁਆਰਾ ਸਾਹਿਬ ਚੱਲਦਾ ਜੇਠੇ ਮੰਗਲਵਾਰ, ਤੇ ਸਿੰਘ ਸਭਾ ਗੁਰਦੁਆਰਾ ਸਾਹਿਬ ਉਹ ਕਿਹੜੇ ਦਿਨ ਆ ਭਾਜੀ? ਹੁਸ਼ਿਆਰਪੁਰ ਪਹਿਲੇ ਐਤਵਾਰ, ਤੇ ਇੱਕ ਮਹੀਨੇ 'ਚ ਇੱਕ ਵਾਰ ਲੱਗਦਾ। ਉਸ ਤੋਂ ਬਾਅਦ ਆਪਣਾ ਆਫਿਸ ਆ ਬੱਸ ਸਟੈਂਡ ਦੇ ਕੋਲ, ਕਮੇਟੀ ਦੀਆਂ ਸ਼ਾਪਸ ਆ ਉਹਦੇ ਵਿੱਚ ਆ। ਉਦੋਂ ਸਾਡੇ ਕੋਲ ਜਦੋਂ ਮਰਜ਼ੀ ਆਓ, ਆ ਕੇ ਸਾਡੀ ਸਲਾਹ ਲਓ, ਮਿਲੋ ਸਾਨੂੰ, ਤੇ ਜੋ ਆਪਾਂ ਤੁਹਾਡੀ ਹੈਲਪ ਕਰ ਸਕਦੇ ਹਾਂ ਕਰਾਂਗੇ, ਜ਼ਰੂਰ ਕਰਾਂਗੇ।
ਧੰਨਵਾਦ ਭਾਈ ਸਾਹਿਬ। ਸੋ ਤੁਸੀਂ ਦੇਖਿਆ ਕਿਸ ਪ੍ਰਕਾਰ ਨਾਲ ਨੌਜਵਾਨਾਂ ਨੂੰ ਨਸ਼ਿਆਂ ਦੇ ਦਰਿਆ ਚੋਂ ਬਾਹਰ ਕੱਢਣ ਵਾਸਤੇ Dal Khalsa ਇਸ ਟਾਈਮ ਮੋਰਚੇਬੰਦੀ ਤੇ ਬਿਲਕੁਲ ਅੱਗੇ ਖੜੀ ਨਜ਼ਰ ਆ ਰਹੀ ਹੈ। ਜਿੱਥੇ ਇਹ ਮੈਸੇਜ ਕਨਵੇ ਕਰ ਰਹੇ ਨੇ, ਉੱਥੇ ਨੌਜਵਾਨਾਂ ਨੂੰ ਇਹ ਵੀ ਮੋਟੀਵੇਟ ਕਰ ਰਹੇ ਨੇ ਕਿ ਇੱਕ ਤਾਂ ਨਸ਼ਿਆਂ ਤੋਂ ਬਚ ਕੇ ਰਹੋ ਤੇ ਜਿਹੜੇ ਨਸ਼ਿਆਂ ਦੇ ਦਲਦਲ ਦੇ ਵਿੱਚ ਜਾ ਚੁੱਕੇ ਨੇ ਉਹਨਾਂ ਨੇ ਨਸ਼ਾ ਛੱਡਣਾ ਕਿਵੇਂ ਹੈ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਬਜਰੰਗੀ ਪਾਂਡੇ, GBC update.